ਦੇਖ ਨਵੀਂ ਰਾਈਡ ਗੱਭਰੂ ਕਢਾ ਕੇ ਲਿਆ ਕੱਲ, ਸਾਡੇ ਸਾਲੇ ਸੂਲੇ ਬਿਨਾ ਕਿੱਥੇ ਫੱਬਦੀ ਆ ਗੱਲ।
Mani Longia ਵੱਲੋਂ ਨਵੇਂ ਗੀਤ ਰਾਹੀਂ Haters ਨੂੰ ਠੋਕਵਾਂ ਜਵਾਬ।
ਠੰਡ ਰੱਖਿਓ ਜੀ ਮੁੰਡਾ ਆਇਆ ਈ ਏ, ਜੇ ਗੱਭਰੂ ਨੇ ਟਾਪ ਜਿਹਾ ਪਾਇਆ ਈ ਏ।
ਗਾਇਕ ਬੋਲਿਆ, ਹਰ ਬੰਦੇ ਨੂੰ ਨਾ ਸਿੱਧੂ ਨਾਲ ਕਰੋ ਕੰਪੇਅਰ। ਪੰਜਾਬੀ ਗਾਇਕ Mani Longia ਲਗਾਤਾਰ ਸੁਰਖੀਆਂ ਬਟੋਰ ਰਹੇ ਨੇ। ਦੱਸ ਦਈਏ ਕਿ ਇਸ ਵਾਰ ਗਾਇਕ ਦਾ ਨਵਾਂ ਗੀਤ Let Me Tell You ਚਰਚਾ ਬਟੋਰ ਰਿਹਾ ਹੈ। ਦਰਅਸਲ ਇਸ ਗੀਤ ਰਾਹੀਂ ਕਲਾਕਾਰ ਨੇ ਨਫ਼ਰਤ ਕਰਨ ਵਾਲਿਆਂ ਨੂੰ ਇੱਕ ਠੋਕਵਾਂ ਜਵਾਬ ਦਿੱਤਾ ਹੈ। ਇਸ ਗੀਤ ਵਿੱਚ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਜ਼ਿਕਰ ਕਰਦਿਆਂ ਹੋਇਆਂ ਕਲਾਕਾਰ ਨੂੰ ਉਸ ਨਾਲ ਤੋਲਣ ਵਾਲਿਆਂ ਨੂੰ ਇੱਕ ਢੁਕਵਾਂ ਜਵਾਬ ਮਿਲ ਗਿਆ। ਤਾਂ ਦੱਸ ਦਈਏ ਕਿ ਦਰਅਸਲ Mani Longia ਇੱਕ ਸਟੇਜ ਸ਼ੋਅ ਵਿੱਚ ਸ਼ਾਮਲ ਹੋਏ ਸਨ। ਇਸੇ ਦੌਰਾਨ ਉੱਥੇ ਸਿੱਧੂ ਮੂਸੇਵਾਲਾ ਦੇ ਫੈਨਸ ਦੇ ਵੱਲੋਂ ਕਲਾਕਾਰ ਨੂੰ ਗੀਤ ਗਾਉਣ ਦੀ ਰਿਕੁਐਸਟ ਕੀਤੀ ਗਈ ਸੀ ਕਿ ਇੱਕ ਵਾਰ ਸਿੱਧੂ ਮੂਸੇਵਾਲਾ ਦਾ ਗੀਤ ਜੋ ਆ ਗਾ ਕੇ ਸੁਣਾ ਦਿੱਤਾ ਜਾਵੇ, ਜਿਸ ਤੋਂ ਬਾਅਦ Mani Longia ਲੋਕਾਂ ਨੂੰ ਗੁੱਸੇ ਵਿੱਚ ਕਹਿ ਰਹੇ ਸੀਗੇ ਕਿ ਤੁਸੀਂ ਸਾਰੇ ਪੜ੍ਹੇ ਲਿਖੇ ਲੋਕ ਹੋ, ਜਾਂ ਤਾਂ ਉਸੇ ਕਲਾਕਾਰ ਨੂੰ ਬੁਲਾਇਆ ਕਰੋ ਜਿਸ ਦੇ ਗੀਤ ਸੁਣਨੇ ਹੁੰਦੇ ਆ, ਜਾਂ ਜੋ ਆਇਆ ਹੁੰਦਾ ਉਸ ਦੇ ਹੀ ਗੀਤ ਸੁਣਿਆ ਕਰੋ।
ਪਰਸੋਂ ਮੇਰਾ ਲਾਈਵ ਸ਼ੋਅ ਸੀਗਾ ਜੀ ਨਾਲਾਗੜ੍ਹ। ਉੱਥੇ ਲਾਈਵ ਦੇ ਐਂਡ 'ਚ ਮੂਹਰੇ ਤੋਂ ਮੁੰਡੇ ਸੀਗੇ, ਉਹਨਾਂ ਨਾਲ ਉਹ ਕਾਫੀ ਨੱਚ ਰਹੇ ਸੀਗੇ ਮੂਹਰੇ ਮੁੰਡੇ। ਉਹਨਾਂ ਵੱਲੋਂ ਕਿਹਾ ਗਿਆ, ਕਹਿੰਦੇ ਸਿੱਧੂ ਮੂਸੇ ਵਾਲੇ ਦਾ ਗਾਣਾ ਲਾ ਦਿਓ ਜੀ। ਫਿਰ ਕਹਿੰਦੇ ਕਰਨ ਔਜਲੇ ਦਾ ਲਾ ਦਿਓ ਜੀ। ਮੈਂ ਉਹ ਵੀ ਮਨਾ ਕਰਤਾ ਜੀ। ਫਿਰ ਕਹਿੰਦੇ ਬਲਕਾਰ ਅਣਖੀਲੇ ਦਾ ਲਾ ਦਿਓ ਜੀ, ਜੋੜੀ ਦਾ ਲਾਈਵ ਗਾਣਾ। ਮੈਂ ਕਿਹਾ ਵੀ ਮੈਨੂੰ ਆਉਂਦਾ ਨਹੀਂ ਕਿਸੇ ਦਾ ਗਾਣਾ। ਫਿਰ ਥੱਲੇ ਯਾਰ ਕਹਿੰਦੇ ਸਿੱਧੂ ਦਾ ਲਾ ਦਿਓ ਜੀ। ਮੈਂ ਕਿਹਾ ਵੀਰੇ, ਨਾ ਤਾਂ ਮੈਂ ਸਿੱਧੂ ਮੂਸੇ ਵਾਲਾ ਆ, ਨਾ ਮੈਨੂੰ ਵੀਰੇ ਦੇ ਗਾਣੇ ਆਉਂਦੇ ਆ। ਤੇ ਮੈਂ ਉਹ ਪੋਸਟ ਪਾਈ, ਕੁਝ ਬੰਦੇ ਕਰ ਰਹੇ ਤੂੰ ਸਿੱਧੂ ਨੂੰ ਗਲਤ ਬੋਲਿਆ। ਬਾਈ, ਇਹਦੇ 'ਚ ਇਹ ਦੱਸੋ, ਇਹਦੇ 'ਚ ਗਲਤ ਕੀ ਬੋਲਿਆ? ਪਹਿਲਾਂ ਮੈਨੂੰ ਇਹ ਦੱਸੋ ਇਹਦੇ 'ਚ ਗਲਤ ਕੀ ਆ ਕਿ ਵੀਰੇ ਨਾ ਮੈਂ ਸਿੱਧੂ ਦੇ ਗਾਣੇ ਨਾ ਮੈਨੂੰ ਆਉਂਦੇ ਆ ਵੀਰੇ, ਨਾ ਮੈਂ ਸਿੱਧੂ ਬਾਈ ਦਾ ਗਾਣਾ, ਨਾ ਮੈਂ ਕਿਸੇ ਦਾ ਗਾਣਾ ਗਾਉਣਾ ਆ। ਇਹਦੇ 'ਚ ਗਲਤ ਦੱਸੋ ਮੈਨੂੰ ਕੀ ਆ? ਕੋਈ ਇੱਕ ਬੰਦਾ ਇਹਦੇ 'ਚ ਦੱਸੋ ਇਹਦੇ 'ਚ ਗਲਤ ਕੀ ਆ ਜੀ? ਜਾਂ ਮੈਂ ਕਿਸੇ ਦਾ ਗਾਣਾ ਗਾਉਂਦਾ ਹੀ ਨਹੀਂ ਵੀਰੇ ਸਟੇਜ ਤੇ, ਇਹਦੇ 'ਚ ਗਲਤ ਕੀ ਆ? ਤੇ ਦੂਜੀ ਗੱਲ, ਹੁਣ ਜਿਹੜੇ ਤਾਂ ਸਿੱਧੂ ਦੇ ਗਾਣੇ ਗਾਉਂਦੇ ਆ, ਉਹਨਾਂ ਨੂੰ ਤੁਸੀਂ ਕਹਿਣ ਲੱਗ ਜਾਂਦੇ ਹੋ ਕਿ ਇਹਨਾਂ ਦੀ ਰੋਟੀ ਸਿੱਧੂ ਦੇ ਸਿਰ ਤੇ ਚੱਲਦੀ ਹੈ, ਵੀ ਇਹ ਸਿੱਧੂ ਦੇ ਗਾਣੇ ਗਾਉਂਦੇ ਆ। ਹੁਣ ਜਿਹੜਾ ਸਿੱਧੂ ਦਾ ਗਾਣਾ ਨਹੀਂ ਗਾਉਂਦਾ, ਉਹਨੂੰ ਤੁਸੀਂ ਗਾਲਾਂ ਕੱਢਣ ਲੱਗ ਜਾਂਦੇ ਹੋ। ਵੀਰੇ, ਇਹ ਤਾਂ ਮੇਰੀ ਮਰਜ਼ੀ ਹੈ ਨਾ, ਮੈਂ ਆਪਣਾ ਗਾਣਾ ਗਾਣਾ, ਕਿਸੇ ਦਾ ਗਾਣਾ ਨਹੀਂ ਗਾਣਾ। ਇਹਦੇ 'ਚ ਮੈਂ ਕਿਸੇ ਨੂੰ ਗਲਤ ਕੀ ਬੋਲਿਆ, ਦੱਸੋ ਤੁਸੀਂ ਮੈਨੂੰ।
ਇਸ ਤੋਂ ਬਾਅਦ ਕਲਾਕਾਰ ਦਾ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਗਿਆ ਸੀਗਾ ਤੇ Mani Longia ਨੂੰ ਲੋਕਾਂ ਵੱਲੋਂ ਟਰੋਲ ਕੀਤਾ ਜਾ ਰਿਹਾ ਸੀਗਾ। ਤੇ ਹੁਣ ਦੱਸ ਦਈਏ ਕਿ Mani Longia ਵੱਲੋਂ ਇੱਕ ਨਵਾਂ ਗੀਤ ਰਿਲੀਜ਼ ਕਰ ਦਿੱਤਾ ਗਿਆ, ਜੋ ਕਿ ਫੈਨਸ ਨੂੰ ਜਾਂ ਫਿਰ ਕਹਿ ਸਕਦੇ ਵੀ ਹੇਟਰਸ, ਜਿਨ੍ਹਾਂ ਦੇ ਵੱਲੋਂ Mani Longia ਨੂੰ ਟਰੋਲ ਕੀਤਾ ਜਾ ਰਿਹਾ ਸੀ ਇਸ ਗੱਲ ਕਰਕੇ, ਉਹਨਾਂ ਦੇ ਲਈ Mani Longia ਨੇ ਇੱਕ ਗੀਤ ਕੱਢਿਆ ਜਿਸ ਦਾ ਨਾਮ ਹੈ Let Me Tell You, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹਰ ਬੰਦੇ ਨੂੰ ਸਿੱਧੂ ਮੂਸੇਵਾਲਾ ਨਾਲ ਕੰਪੇਅਰ ਨਾ ਕਰੋ, ਜਿਸ ਨੇ ਚੱਲਣਾ ਹੈ ਉਸਨੇ ਆਪਣੇ ਗੀਤਾਂ ਨਾਲ ਵੀ ਚੱਲ ਹੀ ਜਾਣਾ ਹੈ। ਇਸ ਦੇ ਨਾਲ ਹੀ ਕਲਾਕਾਰ ਨੇ ਕਿਹਾ ਕਿ ਕਿਸੇ ਹੋਰ ਮਾਪਿਆਂ ਨੂੰ ਆਪਣਾ ਪੁੱਤ ਨਾ ਖੋਣਾ ਪੈ ਜਾਵੇ। ਤੇ ਜੇਕਰ ਤੁਸੀਂ ਵੀ Mani Longia ਦਾ ਇਹ ਗੀਤ ਸੁਣ ਚੁੱਕੇ ਹੋ ਤਾਂ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।